ਮੈਸੇਜ ਆਇਆ, ਕਹਿੰਦੇ ਬਾਈ ਜੀ ਬ੍ਰੈਂਪਟਨ ਬਿਲਡਿੰਗ ਸਕੈਮ। ਹਾਂਜੀ, ਉਹ ਪਹਿਲਾਂ ਵੀ ਕੀਤਾ ਸੀ, ਅੱਜ ਖਾਸ ਕਰਕੇ ਜਿਹੜਾ ਆਪਣਾ ਇੱਕ ਚੈਨਲ ਹੈਗਾ ਉਹਨਾਂ ਨੇ ਵੀ ਕਵਰ ਕੀਤਾ, ਜਿਹੜਾ ਇਹਨਾਂ ਨੇ ਬਿਲਡਿੰਗ ਸਕੈਮ ਕੀਤਾ ਸੀਗਾ। ਸਕੈਮ ਹੋਇਆ ਹੀ ਅਸਲ ਦੇ ਵਿੱਚ ਜਿਹੜਾ ਸਿਟੀ ਨੇ ਸਿਟੀ ਨੇ ਜਿਹੜੀ ਇੱਕ ਬਿਲਡਿੰਗ ਖਨੀ ਕਿੰਨੇ ਮਿਲੀਅਨ ਡਾਲਰ ਦੀ ਲਈ ਆ, ਤੇ ਉਸ ਤੋਂ ਬਾਅਦ ਉਹ ਜਿਹੜੇ ਆਪਣੇ ਇੱਕ ਕਾਫੀ ਵੱਡੀ ਕੰਪਨੀ ਵੀ ਹੈਗੀ ਆ, ਉਹਨਾਂ ਨੂੰ ਉਹ ਪਹਿਲਾਂ ਉਹਨਾਂ ਨੂੰ ਵੇਚਤੀ ਸਸਤੇ ਭਾਅ ਦੇ, ਫਿਰ ਉਹਨਾਂ ਤੋਂ ਲੀਜ਼ ਲੈ ਲਈ, ਫਿਰ ਉਹਨਾਂ ਤੋਂ ਬਾਏ ਬੈਕ ਕੀਤੀ ਆ I think seventy something million dollar the.
ਹੂੰ।
ਆਲਮੋਸਟ ਤੁਸੀਂ ਸੋਚੋ ਵੀ ਪੰਜਾਹ ਮਿਲੀਅਨ ਸਮਥਿੰਗ ਦਾ ਘਪਲਾ ਹੋਇਆ ਉਹਦੇ ਵਿੱਚ। ਤੇ ਜਿਹੜੇ ਆਪਣੇ ਹੈ ਨੀ ਗੇ ਇੱਥੇ, I think ਕਾਫੀ ਉਹ ਚੈਨਲ ਕਵਰ ਵੀ ਕਰਦੇ ਆ, ਗੋਰਿਆਂ ਦਾ ਚੈਨਲ ਹੈਗਾ ਵਾ, ਮੈਨੂੰ ਹੁਣ ਨਾਮ ਨਹੀਂ ਚੇਤਾ ਆ ਰਿਹਾ। ਸੋ ਉਹਨਾਂ ਨੇ ਅੱਜ ਫੁੱਲ, ਹੈ ਜੀ,
ਰੌਨ ਰੌਨ ਜਿਹੜਾ ਮੌਰਗੇਜ ਵਾਲਾ?
ਨਹੀਂ ਨਹੀਂ ਰੌਨ ਨਹੀਂ ਹੈਗਾ, ਉਹ ਅਸਲ 'ਚ ਨਿਊਜ਼ ਚੈਨਲ ਹੀ ਹੈਗਾ, ਕਵਰ ਕਰਦੇ ਉਹ, ਮੈਨੂੰ ਨਾਂ ਨਹੀਂ ਚੇਤਾ ਆ ਰਿਹਾ, ਸ਼ਾਇਦ ਰੈਬਲ ਰੈਬਲ ਨਿਊਜ਼ ਰੈਬਲ ਨਿਊਜ਼ ਵਾਲੇ। ਉਹਨਾਂ ਨੇ ਅੱਜ ਫੁੱਲ ਫਲੈਜ, ਮੈਂ I think ਆਪਣੇ WhatsApp group 'ਚ ਵੀ ਪਾਈ ਆ, ਫੁੱਲ ਫਲੈਜ ਉਹਨਾਂ ਨੇ ਵੀਡੀਓ ਬਣਾਈ ਆ ਤੇ ਉਹ ਟਰੱਕ ਦੇ ਉੱਤੇ ਲਾ ਰਹੇ ਨੇ ਸਕੈਮ ਦੇ ਉੱਤੇ।
ਹੂੰ, ਆਪਣੇ
ਤੁਸੀਂ ਦੇਖੋ ਵੀ ਅੱਗੇ ਆਪ ਮੈਨੂੰ ਲੱਗਦਾ ਭਾਜੀ ਉਹਨਾਂ ਨੇ ਵੀ ਇਹਦੇ ਤੇ ਗੱਲਬਾਤ ਕੀਤੀ ਸੀ, ਹੁਣ ਮੇਨ ਲਾਈਵ ਮੀਡੀਆ ਦੇ ਉੱਤੇ ਹੋ ਗਏ। ਜੇ ਉਹਨਾਂ ਨੇ ਕਵਰ ਕਰਤੀ, ਉਹਨਾਂ ਦੇ ਹੋਰ ਪੋਲੀਟੀਕਲੀ ਜਿਹੜੇ ਗੁੱਡ ਟਾਈਜ਼ ਹੈਗੀਆਂ ਨੇ ਖਾਸ ਕਰਕੇ ਪਾਰਲੀਮੈਂਟ ਦੇ ਵਿੱਚ, ਹੁਣ ਇਹ ਗੱਲ ਹੋਰ ਉੱਠੂਗੀ, ਰਾਈਟ।
ਹੂੰ।
ਹੁਣ ਜਿੰਨੇ ਘਪਲੇ ਆਉਂਦੇ ਨੇ, ਹੁਣ ਖਾਸ ਕਰਕੇ ਅੱਗੇ ਤੁਸੀਂ ਪਾਰਲੀਮੈਂਟ 'ਚ ਸੁਣਦੇ ਸੀ ਵੀ ਟਰੂਡੋ ਹੋਣਾ ਨੇ, ਹੁਣ ਸਿਟੀ ਲੈਵਲ ਦੇ ਉੱਤੇ ਦੇਖੋ ਜਿਹੜੀਆਂ ਚੀਜ਼ਾਂ ਬਾਹਰ ਨਿਕਲ ਕੇ ਆ ਰਹੀਆਂ ਨੇ।
ਜੀ।
ਹਾਂਜੀ, ਸੋ ਉਹਦੇ ਤੇ ਵੀ ਗੱਲ।
ਸੋ ਅ, ਹਾਂਜੀ, ਅ, ਅ, ਕੀ ਕਿੱਡਾ ਕੁ ਵੱਡਾ ਘਪਲਾ ਹੋਇਆ, ਮਾੜਾ ਜਿਹਾ ਫਿਰ ਡਿਟੇਲ ਨਾਲ ਦੱਸੋ ਕਿ ਕੀ ਕਹਾਣੀ ਕੀਤੀ ਸੀ ਉਹਨਾਂ ਨੇ?
I think ਭਾਜੀ ਇਹਨਾਂ ਨੇ ਇੱਕ ਬਿਲਡਿੰਗ ਸੀ, ਜਦੋਂ ਕੈਮਰਾ ਨਹੀਂ ਲਾਏ ਹੈਗੇ ਇਹਨਾਂ ਨੇ ਸਿਟੀ ਵਾਈਡ, ਸਿਟੀ ਕਹਿੰਦੇ ਕੈਮਰੇ ਲਾਉਣੇ ਆ, ਸਪੀਡਿੰਗ ਕੈਮਰੇ ਲਾਉਣੇ ਆ, ਉਦੋਂ ਸਪੀਡਿੰਗ ਕੈਮਰਾ ਲਾਉਣ ਦੇ ਲਈ ਇਹਨਾਂ ਨੇ ਇੱਕ ਬਿਲਡਿੰਗ ਸਿਟੀ ਨੇ ਬਾਈ ਕੀਤੀ ਸੀ, I think twenty ਔਰ ਬਾਈ ਮਿਲੀਅਨ ਡਾਲਰ ਦੀ ਸੀ ਬਿਲਡਿੰਗ ਉਹ।
ਓਕੇ।
ਤੇ ਉਹ ਬਰੈਂਪਟਨ ਸਿਟੀ ਨੇ ਟੈਕਸ ਪੇਅਰ ਦਾ ਜਿਹੜਾ ਹੁਣ ਆਪਾਂ ਪ੍ਰਾਪਰਟੀ ਟੈਕਸ ਦਿੰਨੇ ਆ, ਉਹਦੇ ਤੋਂ ਬਾਈ ਕੀਤੀ ਸੀਗੀ, ਰਾਈਟ।
ਹੂੰ। ਹੂੰ।
ਤੇ ਉਹ ਬਿਲਡਿੰਗ ਇਹ ਕਹਿੰਦੇ ਵੀ ਅਸੀਂ ਸਾਰਾ ਕੈਮਰੇ ਦਾ ਹੱਬ ਬਣਾਉਣਾ ਇੱਥੇ, ਵੀ ਜਿਹੜਾ ਵੀ ਕੈਮਰੇ ਦਾ ਕੋਈ ਵੀ ਜਿਹੜੀਆਂ ਪ੍ਰੋਸੈਸਿੰਗ ਹੋਊਗੀ, ਸਾਰਾ ਕੁਝ ਹੋਊ। ਔਰ ਉੱਥੇ I think ਇਹਨਾਂ ਨੇ ਲਾਏ ਸਿਰਫ ਤਿੰਨ ਚਾਰ ਡੈਸਕ ਸੀਗੇ ਉਹ ਸਾਰੀ ਬਿਲਡਿੰਗ ਦੇ ਵਿੱਚ।
ਹੂੰ।
ਤੇ ਉਹ ਬਿਲਡਿੰਗ ਫਿਰ ਇਹਨਾਂ ਨੇ ਕਰ ਕਰਾ ਕੇ I think ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕੰਪਨੀ ਬੀ ਵੀ ਡੀ ਹੈਗੀ ਆਪਣੇ, ਤੁਸੀਂ ਸੁਣਿਆ ਹੋਣਾ, ਟਰੱਕਿੰਗ ਕੰਪਨੀ ਆ, ਆਇਲ ਦਾ ਕੰਮ ਉਹਨਾਂ ਦਾ ਕਾਫੀ, ਤੇ ਹੋਰ ਕਾਫੀ ਇੱਕ ਦੋ ਕੰਮ ਹੈਗੇ ਨੇ।
ਹੂੰ। ਹੂੰ।
ਸੋ ਪੈਟਰਿਕ ਬਰਾਊਨ ਨੇ ਉਹ ਵੇਚਤੀ ਉਹਨਾਂ ਨੂੰ, I think ਉਹਨਾਂ ਨੂੰ ਵੇਚੀ ਸੀ ਉਹ ਵੀਹ ਸਮਥਿੰਗ ਮਿਲੀਅਨ ਦੀ, ਤੇ ਫਿਰ ਉਹਨਾਂ ਤੋਂ ਲੀਜ਼ ਤੇ ਲੈ ਲਈ ਬੈਕ, I think ਕਾਫੀ ਮੋਟੇ ਪੈਸੇ ਦੇ ਕੇ ਲੀਜ਼ ਤੇ ਬੈਕ ਲਈ।
ਹੂੰ। ਹੂੰ।
ਸੋ ਹੁਣ ਜਦੋਂ ਤੁਹਾਨੂੰ ਪਤਾ ਸੀ ਉੱਥੇ ਕੁਆਟਰ ਬਣਾਉਣੇ ਆ ਦਿਸ ਦੈਟ, ਹੁਣ ਜਦੋਂ ਉਹਨਾਂ ਨੇ ਬੰਦ ਕਰਨ, ਹੁਣ ਬੰਦ ਵੀ ਨਹੀਂ, I think ਉਸ ਤੋਂ ਪਹਿਲਾਂ ਹੀ ਫਿਰ ਉਹ ਬਿਲਡਿੰਗ ਫਿਰ ਜਿਹੜੀ ਕੰਪਨੀ ਨੂੰ ਵੇਚੀ ਸੀ ਉਹਨਾਂ ਤੋਂ ਅੱਸੀ ਖਣੀ ਸਮਥਿੰਗ ਅੱਸੀ ਅੱਸੀ ਔਰ ਅਠਾਸੀ ਮਿਲੀਅਨ ਡਾਲਰ ਦੀ ਬੈਕ ਲਈ ਆ।
ਹੂੰ। ਕਿਆ ਬਾਤ ਆ।
ਵੀ ਤੁਸੀਂ ਦੇਖੋ ਵੀ ਵੀਹ ਦੀ ਵੇਚੀ, ਅੱਸੀ ਦੀ ਬਾਏ ਬੈਕ ਕਰ ਲਈ, ਤੇ ਲੋਕਾਂ ਦਾ ਟੈਕਸ ਪੇਅਰ ਦਾ ਨੋ, ਤੁਸੀਂ ਹੁਣ ਤੁਸੀਂ ਦੇਖੋਗੇ ਵੀ ਪ੍ਰਾਪਰਟੀ ਟੈਕਸ ਬਰੈਂਪਟਨ 'ਚ ਜਾ ਕੇ ਉੱਤੇ ਰਹੇ ਆ ਪੀਲ ਰੀਜਨ ਦੇ, ਰਾਈਟ, ਵੀ ਖਾਸ ਕਰਕੇ ਬਰੈਂਪਟਨ।
ਹੂੰ। ਨਹੀਂ ਸੁਣਿਆ ਨਹੀਂ
ਜਦੋਂ ਤੁਸੀਂ ਇਦਾਂ ਦੀ ਘਪਲੇ ਤੁਸੀਂ ਦੇਖਦੇ ਹੋ ਵੀ ਸਿਟੀ ਦੇ ਵਿੱਚ ਹੋ ਰਹੇ ਨੇ, ਇਹ ਤਾਂ ਚਲੋ ਸਾਹਮਣੇ ਆ ਗਈ ਗੱਲ ਜਿਹੜੀ ਹੈਗੀ ਆ, ਪਰ ਜਿਹੜੇ ਹੋਰ ਬਿਹਾਈਂਡ ਦਾ ਬੈਕ ਇਹ ਘਪਲੇ ਹੋ ਰਹੇ ਨੇ, ਵੀ ਤੁਸੀਂ ਦੇਖੋ ਵੀ ਇਹ ਕਿੱਥੇ ਕੁ ਜਾ ਕੇ ਗੱਲ ਰੁਕਦੀ ਹੈ। ਔਰ ਆਲਮੋਸਟ ਪੰਜਾਹ ਮਿਲੀਅਨ ਦਾ ਡਿਫਰੈਂਸ ਆ।
ਜੀ। ਸੋ ਇਲੈਕਟਰਾ ਬਿਲਡਿੰਗ ਆ, ਆਪਣੇ ਇੱਥੇ ਕਮੈਂਟ ਕਰਕੇ ਕਹਿ ਰਹੇ ਜੀ ਆਪਣੇ ਦੇਸੀ ਪੀਕੇ ਜੱਟ ਵਾਲੇ, ਕਹਿੰਦੇ ਜੀ sold for thirty three million and bought for seventy eight million, ਜਿਹੜੇ ਨੰਬਰ ਉਹਨਾਂ ਨੇ ਦਿੱਤੇ ਨੇ। ਸੋ ਵਧੀਆ, ਚਲੋ ਕਰੈਕਟ ਕਰਨ ਵਾਸਤੇ ਸਾਨੂੰ। ਤੇ ਇਹ ਇਹ ਤਾਂ ਯਾਰ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ, ਜਿਹੜੀ ਕਰਪਸ਼ਨ ਆਪਣੇ ਕੰਟਰੀਆਂ ਦੇ ਵਿੱਚ ਹੁੰਦੀ ਸੀ ਜਿੱਥੋਂ ਆਪਾਂ ਛੱਡ ਗਏ ਸੀ, ਉਹੀ ਚੀਜ਼ ਹੁਣ ਮੂਹਰੇ ਅੱਗੇ ਖੜੀ ਆ ਆਪਣੇ, ਹਨਾ।
ਜੀ। ਹਾਂਜੀ, ਕਾਲ ਲੈ ਲਈਏ ਭਾਜੀ।